safari okay singapore has got their souvenirs item and malaysia one of our very best product is coco hello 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 which yeah. meaning <laughs> hello which meaning <laughs> 41 <laughs> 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 okay, Hello. Okay. How are you? Ah, I am fine. <laughs> uh, uh, uh. Okay, you can come closer. Do uh, you know Hindi? Oh, I don't know Hindi. Punjabi. Uh, French, French only. I don't know, don't know. Only English a little. Uh, uh, little, little. Little, little. little. Little, little. Little, little. You know Punjabi? You know Punjabi? You know oh, also don't know. ਹੇ ਟ੍ਰਾਂਸ ਲੈਡੀਓ ਟ੍ਰਾਂਸ ਲੈਡੀਓ ਹਾਂ ਫਸਾ ਫਾਤ ਇਹ ਦੰਦ ਟ੍ਰਾਂਸਲਰ ਟ੍ਰਾਂਸਲਰ ਹਾਂ ਇਹ ਫੰਸ ਯੈਸ ਯੈਸ ਬੀਗ ਟ੍ਰਾਂਸਲਰ ਓਕੇ ਸਾਈਡ ਦਾ ਤੋਂ ਫਰਨਾ ਸਿੱਧਾ ਇਹ ਵਾਈਟ ਸਲਰ ਕੇਸ ਟੂ ਐਕਸਾਉਟ ਟ੍ਰਾਂਸਲਰ ਦੰਦ ਬਣਾਇਆ ਮੈਂ ਤੈਨੂੰ ਦੱਸਦਾ ਬੱਚਿਆਂ ਦੇ ਦੰਦ ਜਿਹੜੇ ਖਰਾਬ ਹੋਦੇ ਚੌਲੜ ਖਾਣ ਕਰਕੇ ਤੇ ਆਮ ਕਰਕੇ ਆਪਾਂ ਚੌਲੜੇ ਵਾਈਟ ਕਰਦੇ ਆ ਇਹ ਕਹਿੰਦਾ ਜਿਹੜੀ ਸਾਡੇ ਚੌਲੜੇ ਦੰਦ ਨਹੀਂ ਖਰਾਬ ਕਰੋ ਵੀ ਭਾਂ ਸੁੱਕੀ ਖਾਓ ਭਾਂ ਗਿੱਲੀ ਖਾਓ ਅੱਗੇ ਵੋ ਅੱਗੇ ਵੋ ਓਕੇ If you want to make the chocolate, you need to take out the seeds for put under the sun for drying, around 14 days to become the cocoa bean. This is called cocoa bean. Idea cocoa beans, Idra, next. Inside the cocoa bean, we have two ingredients. Okay. is the cocoa butter. Cocoa butter good for skin to and to make the white chocolate. Yeah, okay. Like so ਇਸ ਇਦਾ ਵਾਈਟ ਚਾਕਲੇਟ ਬਰਾਊਨ ਚਾਕਲੇਟ ਦੇ ਸਾਰੇ ਖਾਂਦੇ ਆ ਆ ਭਾਈ ਨੂੰ ਕੁਛ ਵੜੇ ਅਣਕ ਲਾਈਆਂ ਆ ਪੁੱਛੋ ਖੁਦਾਰ ਹੋਣਗੇ ਆਈਡਲ ਖਾਦੀ ਖਦੀ ਚਲੋ ਖਾਦੀ ਤਾਂ ਅਮੋਲ ਦੀ ਨਹੀਂ ਮਿਲਦੀ ਬੱਸ ਪਲੀਸ ਇਸ ਨੂੰ ਫਾਸਟ ਮਿਲ ਕਰ ਲਈ ਸਾਇਸਟਰ ਪਰਫਰਮਸ ਨੋ ਨੋ ਕੰਮਸ ਇਸ ਨੂੰ ਬਿੱਟ ਦਾ ਫਰ ਐਨ ਗੁੱਡ ਫੋਰ ਹੈਲਥੀ ਆਗੇ ਐਨ ਗੁੱਡ ਫੋਰ ਬਲਡ ਸਰਕੂਲੇਸ਼ਨ ਜਿਹੜੇ ਵੀ ਡ੍ਰਿੰਕ ਕਰਦੇ ਆ ਉਹਨਾਂ ਦਾ ਕੋਸਟੋਲ ਵੀ ਠੀਕ ਰੱਖੂਗੇ ਚਰਟ ਖਾਣ ਲਈ ਇਹ ਪੈਕੇਟ ਲਾਇਓ ਫ੍ਰੀ ਵਾਲੀ ਚਾਕਲੇਟ ਹੈ ਪੈਕੇਟ ਵਾਲੀ ਇਹ ਅਨਾਰਵਾ ਤੇ ਚਾਕਲੇਟ ਦਾਰੂ ਵਾਸਤਾ ਹੈ ਲਿਸਕੀ ਜੋਗਰੇ ਮਿਸਰੀ ਮੀਠਾ ਚਾਕਲੇਟ ਹਮਾਂ ਹੀ ਵੇਖਦੇ ਬਾਹਰ ਜਲੋ ਲੈਕਸ ਨੀਕੀ ਹਰੀ ਤੇ ਮਿਸਰੀ ਮਿਸਰੀ ਚਾਕਲੇਟ ਆ ਹਾ ਬਸ ਹਾ ਬਸ ਹਾਂ ਜਿੰਦ ਖਾਓ ਬਸ ਐਟ ਦ ਯੂ ਟੈਂਟ ਟ੍ਰਾਈ ਫੋਰ ਇ ਲੈਕਸ ਨਾ ਨਹੀਂ ਡੇਰੋ ਜਿੰਦ ਆ ਫ੍ਰੀ ਟੇਸਟ ਕੋਲਾ ਮੀਟ ਕੋਨ

ਕਿਵੇਂ ਦਾ ਲੱਗਾ ਦਰ ਤੇਰਾ ਬਿਸ ਆਮਨ ਚਾਕਲੇਟ ਇਸ ਕਮ ਇੰਟਾਈ ਲੈ ਆ ਦੋ ਫੋਟੋਆਂ ਬੈਠ ਨਹੀਂ ਇੱਕ ਅੱਧਾ ਖੜਾਗੇ ਤੂੰ ਲੈ ਮੰਮੀ ਆਸਤੇ ਬੈਂਚ ਜਾਸੇ ਲਾਇਆ ਬੈਂਚ ਹੋਰੀ ਖਾਦੇ ਜਲਦੀ ਬੁਲਾ ਆਮਨ ਚਾਕਲੇਟ ਲੈ ਆ ਕੰ ਵਾਹ ਰਹੀ ਹੀ ਬਹੁਤ ਵਾਹ ਰਹੀ ਸਵਾਧੀ ਹੀ ਕਹੈਂ ਤੇ ਲੋਕ 15 ਬੈਲੇ ਜੀ ਇਹ ਵੀ ਕਮ ਇਨ ਸਾਈਡ ਜੀ ਇਹ ਇੱਕ ਪ੍ਰਧਤ ਆਇਆ ਬੰਗਾਲ ਦੋ 20 ਬੈਲੇ ਬਹੁਤ ਹੀ ਜੋੜ ਰੰਗੀ ਲਾ ਦੇਈਆਂ ਰੰਗੀਲਾ ਫੇਰ ਚੋਕ ਹੋ ਗਿਆ ਜੇ ਰਾਤੀ ਫੇਰ ਸ਼ੁਰੂ ਹੋ ਗਿਆ ਜੀ ਇਹ ਸ਼ਾਨਦਾਰ ਸ਼ਾਨਦਾਰ ਆ ਜਾਇਆ ਜਿਹੜੀ ਮੀਟਿੰਗ ਜਿਹੜੀ ਆਪਾਂ ਖਾਧੀ ਹੈ ਨਾ ਆਲਮੰਟ ਚਾਕਲੇਟ ਤੇ ਕੋਸਾਬ ਆਈ ਸੀ ਇਹ ਜੋ ਡਿਸਕਸ਼ਨ ਹੀ ਇਜ਼ ਦਾ ਆਲਮੰਟ ਚਾਕਲੇਟ ਆਲਮੰਟ ਸਾਹਮਣੇ ਉਹ ਸਾਹਮਣੇ ਵਿਖਾਓ ਮਾੜਾ ਭਾਈ 3 1 ਇੱਕ ਪਾਉਣੇ ਨਾਲ 3 ਇਹ ਸਟਾਰਟ ਲੈਣ ਦੇ ਦੀ ਇੱਕ ਉਹਦਾ ਫਰੀ ਵਾਲੀ ਦੇ ਦੋ ਉਹਨੂੰ ਉਹਨੂੰ ਫਰੀ ਵਾਲੀ ਦੇ ਦੋ 13 ਰੁਪਏ ਦੀ ਇੱਕ ਕਾਰਨ ਪੰਨਾ 667 ਫੋਂਟ ਬਕੇ 67 ਪੰਜ ਪੰਜ ਨਾ ਹੋਣਾ ਫਿਰ ਫਰੀ ਹੀ ਇੱਕ ਪੰਜ ਨਹੀਂ ਫਰੀ ਪੰਜ ਨਾ ਇੱਕ ਫਰੀ ਆ ਹਾਂ ਜੀ ਨਾ ਲੈ ਫਰੀ ਆ ਤਾਂ ਇੱਕ ਲੈ ਲਈ ਮੈਂ ਪੰਜ ਜਿੰਨ ਨੂੰ ਦੇ ਤਾਜ ਆਜਾ ਆਜਾ ਹੈ ਨਾ ਉਹ ਜਿਹੜੀ ਅਸ਼ਾ ਉਹ ਜਿਹੜੀ ਫਰੀ ਵਾਲੀ ਆ ਮਾਮੇ ਨੇ ਲੈ ਲਈ ਆਓ ਤੇ ਮਾਮੇਰੇ ਕੋਈ ਦਾ ਨਹੀਂ ਖਰਚੇ ਵਾਹ ਜੀ ਵਾਹ ਇੱਕ ਤਾਂ ਉਹ ਨਹੀਂ ਭਰੀ ਜਾ ਜਦੇ ਰਛੀ ਆ ਜਾ ਆਪੋ ਹੀ ਜਾਛੇ ਉਹ ਵੀ ਆਇਆ ਮੈਂ ਪਿੱਛੇ ਵੇਖਦਾ ਹਾਈਵੇਅਸ ਬਹੁਤ ਜ਼ੋਰ ਪੁਲਿਸ ਇਹ ਤੇ ਵਾਲਾ ਪ੍ਰੋਬਲਮ ਕਰ ਰਿਹਾ 5 ਬਿਲਡਿੰਗ ਜੈਕਿੰਗ ਹਾਈ ਲੈਂਡ ਠੀਕ ਹੈ ਜੇ ਸਾਨੂੰ ਵਧੀਆ ਲੱਗਾ ਤੇ ਫੇਰ ਤੁਹਾਨੂੰ ਦੱਸਾਂਗੇ ਵੀ ਐਕਟੀਵਿਟੀ ਦੇ ਵਿੱਚ ਜਿਹੜੇ ਤੁਸੀਂ ਮੈਂਸ਼ਨ ਕਰਿਆ ਕਰਨਾ ਮਲੇਸ਼ੀਆ ਵਿੱਚ ਨੇ ਜੇ ਤੁਹਾਨੂੰ ਲੱਗਾ ਖਸਾ ਫੇਰ ਖਸ ਫੋ ਬਹੁਤ ਲੰਮੀ ਲੈਂ ਲੱਗੀ ਏ ਰੋ ਲੈਣ ਸਾਡੀ ਰੋ ਐਂਟਰੀ ਹੋ ਗਈ ਅਸੀਂ ਪਹਿਲਾਂ ਆ ਗਏ ਆ ਮੁੰਡੇ ਨੇ ਫੂੜ 1.5 ਲੱਖ ਦੇ ਫੂੜ ਪਾਏ ਨੇ ਉਹ 1.5 ਲੱਖ ਦੇ ਆ ਐਨਕ ਐਨਕ ਹੈਗੀਆਂ 70 ਰੁਪਏ ਦੀਆਂ ਸ਼ਰਟ ਸ਼ਰਟ ਕੋਈ 50 ਰੁਪਏ 50 ਰੁਪਏ ਸ਼ਰਟ 5 ਲੱਖ ਦੀ ਰੁਪਏ ਚ ਹੀ ਇੱਥੇ ਬਟ ਪੈਂਟ ਜਾਨੀ ਕਿ ਲੋੜ ਕੱਟ 30000 3 ਲੱਖ ਦੀ ਥੋੜੇ ਦਾ ਬੰਦਾ ਹੈ 1 ਲੱਖ 53000 ਦਾ ਇਹਨੂੰ ਵੇਚ ਕੇ ਇਹਦਾ ਕੰਮ ਕਰਦਾ ਤੇ ਬੋਰਡਰ ਵੀ ਬੜੀ ਮਹਿੰਗੀ ਬੜੀ ਨਹੀਂ ਫੇਰ ਕੱਪੜੇ ਮੈਂ ਘੱਪੜ ਕਿਹੜੇ ਵੇਚਦਾ ਵਾਂ ਸੋਨੇ ਦੀ ਕਹਿੰਦਾ ਪੈਰਾਂ 'ਤੇ ਲਾ ਕੇ ਸਿਰ ਤੱਕ ਕੱਪੜੇ ਕਿਹੜੇ ਨਹੀਂ ਚਲੇਗੇ ਮਤ ਆਏ ਹੋਏ ਜਨਮ ਤੋਂ ਲੈ ਕੇ ਮਰਨ ਤੱਕ ਕਹਨੇ ਨਾ ਜੋਂ। ਕਪੜੇ ਜੜੇ ਹੋਇਆ ਹੈ। ਨਾ ਮਾਲੀਆ ਕਪੜਾ ਹੁੰਦਾ ਨਾ ਕਪੜਾ। ਸਾਜ ਵਾਲਾ ਤੇਰੇ। ਅੱਜ ਕਦੇ ਸਿੰਗਾਪੁਰੇ ਕਦੇ ਜਾਵੇ ਤੇ ਮਲੇਸ਼ੀਆ ਕਦੇ ਵੀ ਕਦੇ ਆ ਜਾਓ ਜੀ ਆ ਜਾਓ ਆ ਜੀ। ਹੈਲੋ। ਹੁਣ ਬਹਿ ਗਿਆ ਆਪਾਂ ਟਰਾਲੀ ਦੇ ਵਿੱਚ ਨੇ ਟਰੈਕਟਰ ਨੂੰ ਲੈ ਲੈ। ਇਸ ਤਰ੍ਹਾਂ ਜਿਹਾ ਆਉਣਾ ਵਾ। ਠੀਕ ਆ। ਮੇਰਾ ਜੈਂਟਿੰਗ ਆਈਲੈਂਡ ਜੈਂਟਿੰਗ ਆਈਲੈਂਡ ਹਾਈ ਹਾਈਟਸ ਸਾਰਾ ਦੇਖਦੇ ਤਾਂ ਬੜਾ ਖਾਰਾ ਹੀ ਦਿੱਕਤ ਉਹ ਫੋਟੋ ਫੋਟੋ ਲਾ ਦਾਂਗੇ ਫੋਟੋ ਲੱਗੇ ਕਿ ਹੋਣਾ ਵੇ ਉਸਮੇ ਕੱਚ ਕਾ ਐਕਟੀਵਿਟੀ ਦੇ ਵਿੱਚ ਪਹਾੜਾਂ ਦੇ ਵਿੱਚ ਜੰਨਤ ਉਹ ਫੋਟੋ ਵੀ ਚੱਲ ਗਾਡੀ ਓਏ ਅਨ ਫੋਟੋ ਇਧਰ ਆ ਇਹ ਤਾਂ ਫੋਟੋ ਕਿ ਜਿੰਨੇ ਬੰਦੇ ਕਰੇ ਵਾਪਸ ਆਣਗੇ ਬਾਕੀ ਤਾਂ ਉਹ ਉੱਪਰ ਜਾ ਕੇ ਆਪਾਂ ਦ੍ਰਿਸ਼ਾ ਹੋਏ ਠੀਕ ਹੈ ਓਕੇ ਥੈਂਕ ਯੂ ਵੈਰੀ ਮਚ ਅਰੇ ਦਾਦਾ ਹੈਲੋ ਹੈਲੋ ਮਾਈ ਫਰੈਂਡ ਯੈਸ ਕਮ ਆਨ ਵੀ ਆਰ ਗੋਇੰਗ ਅਪ ਨਾ ਦੂ ਵੇਚੀ ਦਾ ਫੀਲਿੰਗ ਚਾਲ ਪਈ ਯਾਰ ਇਧਰ ਆ ਉਧਰ ਆ ਉਧਰ ਆ ਵਾਹ ਤੇਰੀ ਕਾਨੂੰ ਜਾਂਦੀ ਕਿ ਆ ਪਾਓ ਪਹਿਲੇ ਗੀਅਰ ਮੇਂ ਹਾਂ ਪਹਿਲੇ ਗੀਅਰ ਮੇਂ ਹੁੰਦਾ ਹੈ ਲੇਕਿਨ ਗੀਅਰ ਗੱਡੀ ਦਾ ਅੜ ਗਿਆ ਤੱਕਾ ਲੌਂਦੀ ਦਾ ਸਾਂ ਚੜ ਗਿਆ ਵੇ ਕਾ ਮਗਰੋੜ ਪੜ ਖਾਦ ਕੇ ਨਹੀਂ ਪਾੜਦਾ ਅਜਾ ਦਾ ਦਾਦਾ ਦਾ ਦਾਦਾ ਦਾ ਦਾਦਾ ਦਾ ਦਾਦਾ ਪਹਾੜ ਖਾਣਾ ਅਜਰੋ ਵੀ ਪਹਾੜ ਬਣ ਗਿਆ 2 ਫੁੱਟ ਵਾਜੇ ਕਿ ਨਾ ਵਾਜੀਵਾ ਰਾਜੀਵਾ ਰਾਣੇ ਪਾਜੀ ਰਜਨ ਪਾਜੀ ਜਸਪੀ ਪਾਜੀ ਮਮਾ ਪਾਜੀ ਰਾਜੀ ਅਜੀਜ਼ ਸੈਟਿੰਗ ਹਾਈਟ ਦੇ ਵਿੱਚ ਗੱਲਾਂ ਨਾ ਮਤ ਨਿਕਲੋ ਯਾਰ ਮਮਾ ਜੀ YouTube ਤੇ ਪੈ ਗਏ ਨਾ ਮਮਾ ਜੀ ਮਮਾ ਜੀ ਵਾ ਗੱਡੀ ਇੱਕ ਆਵੇ ਇੱਕ ਜਾਵੇ ਜਦ ਜੈਕਸ਼ਨ ਮੇਲਾ ਠੀਕ ਬੜੀ ਉੱਪਰ ਜਲੇ ਸ਼ਾਮਾ ਢੀਡ ਘਟਿਆ ਦਾਦਾ ਤੇ ਚਲਾਇਆ ਨੂੰ ਹਾਂ ਪਹਿਲਾਂ ਗਿਆ ਦੂਸਰਾ ਹਾਈ ਠੀਕ ਹੈ ਇਹਨੇ ਹਾਂ ਵੇਖੋ ਜੀ ਪਹਾੜਾਂ ਦੇ ਵਿੱਚ ਮਲੇਸ਼ੀਆ ਵਾਜੀਵਾ ਸਬੜੀ ਇੱਥੇ ਨਾ ਆਈ। ਅੱਗੇ ਤੇ ਨੀਚੇ ਬਾਕੀ ਤਾਂ ਉੱਪਰ ਜਾ ਕੇ ਵੀ ਵੇਖੋਣੇ ਆਪਾਂ। ਦੇਖੋ ਸਰਦਾਰ ਜੀ ਕੀ ਸਮਾਰਕ ਲੱਗਿਆ ਆਸਟਾ ਹੌਸਿੰਗ। ਜੋਰਾ ਨਿਊਜ਼ੀਲੈਂਡ ਦਾ ਹੈ। ਮੰਡਪੂਰ ਦੇਖੋ ਇਹਦੇ। ਓਏ ਹੋਏ ਹੋਏ। ਉਹ ਦੀ ਜਾਦੀ ਲੈੜਾ ਦੀ ਬੁੱਤ। ਜੈਲੀ ਫੂਡ। ਆਵਾਜ਼ ਵੀ ਅੱਛੀ ਆ ਰਿਹਾ ਇਸ ਨੂੰ। ਉਹ ਵੀ ਲੈੜ ਜਾ ਗਿਆ ਦੇਖੋ। ਕਹਿੰਦਾ ਕੱਲ ਵਾਲੇ ਫੂਡ ਜਿਆਦਾ ਮਹਿੰਗੇ ਸੀ। ਹੂੰ। ਇੱਕ ਤੇ ਰੋਡ ਦੀ ਕ੍ਰੋਸ ਹੈ। ਹਾਏ ਹਾਏ। ਯਾਰ ਮਜ਼ਾ ਆ ਰਿਹਾ। ਕੱਲੇ ਦੇਖੋ ਰੋਡ। ਬਹੁਤ ਉੱਪਰ ਜਾਣਾ ਆਪਾਂ ਬਹੁਤ ਉੱਪਰ ਜਾਣਾ ਲੈ ਕਟੋੜ ਤੋਂ ਦੋ ਗੇਰ ਲੱਗੀਆਂ ਪਹੁੰਚ ਗਏ ਆਹ ਦੂਹ ਇਧਰ ਤੋਂ ਆਹ ਤੇ ਜਾਣਾ ਇਹ ਆਪਾਂ ਵਧੀਆ ਮਲੇਸ਼ੀਆ ਵਹੀ ਨਹੀਂ ਗਰਮੀ ਨਹੀਂ ਹੈ ਨਾ ਕਾਚ ਲਗਾ ਵਹੀ ਚ ਕਾਚ ਹੈ ਉਸਨੇ ਕਾਚ ਹੈ ਹਾਂ ਤੋ ਵਿੱਚ ਬੈਠ ਕਾਚ ਵਾਹੇ ਡਿਜ਼ਾਈਨ ਦੇਖਣੇ ਲਈ ਚ ਐਸਾ ਹੀ ਆਹੀ ਆਪਣੇ ਨਹੀਂ ਲਗਾ ਹਲੇਓ ਪਰ ਜਾਣਾ ਆਪਾਂ ਧੋਕਾ ਵਾਟਰਪਾਰਕ ਬਣਾਈ ਉੱਪਰ ਕਿੰਨੇ ਉੱਪਰ ਆ ਗਏ ਤਰੋਂ ਇੱਥੇ ਵਿਖਾ ਦੇਣਾ ਮਲੇਸ਼ੀਆ ਸਾਰਾ ਫ੍ਰੀ ਦੇ ਵਿੱਚ ਥੋੜੇ ਪੈਨ ਲਿਓ ਭਾਈ ਫ੍ਰੀ ਚ ਤਾਂ ਵਹਾਇਆ ਉਹ ਆਪਾਂ ਪਾ ਲਵਾਂਗੇ ਡਰਾਈਵਰ ਤੇ ਵਾਟਰ ਵੀ ਹੈ ਦੋਨੋਂ ਡਰਾਈਵਰ ਤੇ ਦੋਨੋਂ ਡਰਾਈਵਰ ਵੀ ਟੈਲਿੰਗ ਆਪਾਂ ਥੋੜਾਈ ਜਿਹਾ

ਇਹ ਤੇੜਾ ਡੰਡਾ ਚੱਤ ਦੇਖਣਾ ਖੜੇ ਹੋਣੇ ਤੋਂ ਮਨਾ ਕੀ ਹੈ ਗਿਆਨੀ ਦੀ ਲੁੱਕ ਚੈੱਕ ਕਰੋ 85 ਰੁਪਏ ਦੀ ਟੋਪੀ ਪਾਈ ਨੇ 3 ਲੱਖ ਦੀ 3 ਲੱਖ ਦੀ ਚੈਨ 85 ਰੁਪਏ ਦੀ ਆੜਾ ਸੂੜਿਆ ਪਰ ਉਹ ਲੈ ਗਿਆ 9000 ਦਾ ਮੈਨੂੰ ਆਈ ਬੂੜ 3 ਲੱਖ ਦੇ ਮੈਨੂੰ ਘੇਰ ਲੈ ਨਾ ਮੰਮੀ ਬੈੜੋ ਪੇੜ ਮਸਲ ਪਾਣੇ ਦਾ ਇੱਥੇ ਨਹੀਂ ਦੇ

ਉਹ ਲੈ ਮੰਗਲ ਆਏ ਨਾ ਵੇਖਾ ਇਹ ਪਹਾੜਾ ਜਿਆੜਾ ਨੇ ਆ ਗਈ ਵੀਡੀਓ ਤੁਹਾਡੀ ਵਿਖਾਨਾ ਘਰ ਜਾਗੇ ਬਿਊਟੀਫੁੱਲ ਬੜੇ ਜੋ ਇਆ ਕੰਮੇ ਕੰਮੇ ਬੜੇ ਇਹ ਰੰਗੀਲਾ ਬੋਇਆ 18 ਜਿਲ੍ਹਾ करता फिर वही तारों के नीचे से आ रहा है करता ना फिर तारों के नीचे।, नीचे से आ रहे यू इलीगल या या हेलो खाकुम खा खाकुम खा या एक नंबर सीधा नहीं ਵਾੜਾ ਹੀ ਹੈ ਉਹ ਮਾਈ ਗੋਡ ਡਾਊਨ ਡਾਊਨ ਵੜਾ ਬਣਾਦਾ ਬਾਈ ਇਹਨਾਂ ਨੂੰ ਉਹ ਕਿਸ ਨੂੰ ਹੀ ਕਿਥੇ ਦੀ ਵਗੇ ਜਗਾ ਭਾਈ ਉਹ ਕੀ ਮਿਲਦਾ ਸੀ ਹੈਲੋ ਹਾਂ ਮਮਸ ਮਮਸ ਸੌਰੀ ਆਈ ਡੋਨਟ ਅੰਡਰਸਟੈਂਡ ਆਈ ਥਿੰਕ ਆਮ ਹਾਊ ਆਰ ਯੂ ਇਹ ਕੋਈ ਫਾਇਦੇ ਤਾਂ ਉਹਨੇ ਤਗੜੇ ਆਲੇ ਸਾਡੇ ਆਟਾ ਖਾ ਖਾਵੇ ਕੁੜੀਏ ਸੁੱਤੀ ਪਈ ਢਿੱਡ ਵਿਧਾਏ ਆ ਵੇ ਇਹ ਪਤਾ ਨਹੀਂ ਕੀ ਕਿਤੇ ਵੱਟ ਕੇ ਰੱਖੇ ਮਗਰ ਮੱਛ ਕਰੋ ਕੋੜਾ ਇਹਨਾਂ ਦੇ ਨਾਂ ਨਹੀਂ ਹੁੰਦੇ ਦਾ ਭੰਡੀ ਲੇਡੀ ਸਿੰਗਰ ਵਰੀਆ ਯਾਰ ਇਹਨੇ ਰਾਹ ਵਿੱਚ ਇਹ ਕਹਿੰਦੇ ਆਣਾ ਵੀ ਜੂੜਾਗੇ ਮੈਂ ਕਿਹਾ ਆਣਾ ਹੀ ਪੈਣਾ ਵਾ ਆਣਾ ਹੀ ਪੈਣਾ ਸਾਲਾ ਵੀ ਵੇਜ ਵੱਟ ਕੇ ਕਿਉਂ ਨਾ ਆਵੇ ਆਏ ਹੋਈ ਆਣਾ ਇਧਰ ਇਧਰ ਅਸੀਂ ਗਲਫਰ ਮਾਲ ਦੇ ਜਾ ਕੇ ਆਪਾਂ ਖੁਸ਼ ਹੋਏ ਨਹੀਂ ਆਏ ਯਾਰ ਇਹਦੇ ਜੰਨਤ ਆ ਇਹ ਕੈਮ ਥੀਗਾ ਇਹਨੂੰ ਵੇਖੋ ਇਹ ਰਾਤ ਦਾ ਵੀਊ ਬੜਾ ਵਧੀਆ ਹੋਊਗਾ ਕਿ ਕਾਣ ਪੀਂਦਾ ਸਿਸਟਮ ਕਿਆ ਬੱਤਾ ਨੇ ਜਿੰਦਗੀ ਉਹ ਭਾਈ ਐਕਸਲ ਆ ਗਿਆ ਏ ਨਹੀਂ ਇਹ ਲਾਉਣੀ ਅਜਰਾ ਵੇਖੀ ਪਿੱਛੇ ਰੜ ਜੀ ਸੋਰੀ ਬੇੜਾ ਹੈ ਅ ਚੀਨੇ ਦੇ ਵਿੱਚ ਵਜਨ ਲਗਾ ਚਿਪੜਾ ਮਾਰ ਲਗਾ ਚੀਨਾ ਇਹਨੂੰ ਹੈਲੋ ਹੈਲੋ ਆ ਗਈ

ਕੇਲਾ ਆ ਯਾਰ ਅੰਨੇ ਬਾਗੇ ਕੈਪਟੂਰ ਇਹਦਾ ਮੈਸਰ ਕੈਰੀਕਾ ਦਾ ਫੇਮਸ ਆਈਸਕ੍ਰੀਮ ਬ੍ਰਾਂਡ ਸਵੈਂਸਨਸ ਫਾਸਟ ਆਈਸਕ੍ਰੀਮ ਇਹ ਲੈਟਾ ਬਦਲਣ ਦੀਆਂ ਨਹੀਂ ਇਹ ਕਸੀਨੋ ਆ ਕਸੀਨੋ ਕਰਕੇ ਲਾਈਟ ਸੇਵ ਹੁੰਦੀ ਰਹਿੰਦੀ ਡੈਕਸ਼ਨ ਤੇ ਨਹੀਂ ਰਹਿੰਦੀ ਆਸ਼ਾ ਕਸਾ ਹੈ ਕਾ ਇੱਕ ਕਸੀਨੋ ਆ ਅਮਰੀਕਾ ਆ ਗਿਆ ਅਮਰੀਕਾ ਕਿਉਂ ਬਖਾਣੇ ਕਿ ਕਸੀਨੋ ਕਸੀਨੋ ਦੇ ਅੰਦਰ ਨਹੀਂ ਵੜਦੇ ਹੁੰਦੇ ਬਾਹਰੋਂ ਵੇਖ ਲਓ ਅੰਦਰ ਵੜਨ ਨਹੀਂ ਦਿੰਦੇ ਇਹ ਕਸੀਨੋ ਮਲੇਸ਼ੀਆ ਨੰਬਰ 1 ਇਹਦੇ ਜਿਹੜਾ ਵੀ ਜਾਂਦਾ ਬਦਰੰਗ ਹੋ ਕੇ ਆਉਂਦਾ ਜੀ ਸਾਡੇ ਬੰਦੇ ਬਦਰੰਗ ਹੋ ਗਿਆ ਇੱਥੇ ਬਦਲਣ ਦੀ ਹੋਤੀ ਆਤੀ ਹੈ ਕੋਈ ਕੋਸ਼ਿਸ਼ ਹੈ ਮੜਾ ਕੋਈ ਨਹੀਂ ਕੁਛ ਕੀਤਾ ਅਸੀਂ ਨਹੀਂ ਖੇਲਦੇ ਕਿਸੇ ਨੂੰ ਰਾਇ ਦਾ ਬਹੁਤ ਬਣਿਆ ਪਰ ਕੋਈ ਨਹੀਂ ਖੇਲਦਾ ਐਨਵਾਇਰਨਮੈਂਟ ਹੁੰਦਾ ਜਸਤੋ ਆ ਸਾਰੀ ਕਿਸਮਾਂ ਵੇਖ ਕੇ ਮਜ਼ਾ ਆ ਸੌਰੀ ਫੱਕ ਸੀਨ ਉਹ ਹੀ ਦੇਖ ਕੇ ਆਇਆ ਲੱਖਾਂ ਕਰੋੜਾਂ ਅਰਬਾਂ ਦੀ ਇਹ ਲੋਕੀਂ ਘਰਾਂ ਦੇ ਲੱਖਾਂ ਕਿੰਦਾ ਗੁੜੀਆਂ 100-100 ਸਾਲ ਦੀਆਂ ਬਣੀ ਜਾਨ ਦਾ ਦਾ ਲੱਖ 20 ਲੱਖ ਪੁੱਤਰੇ ਨੋਦੇ ਸਾਡੇ ਸਾਹਮਣੇ ਅੰਦਰ ਵੀਡੀਓ ਲਾਉਂਦੇ ਦੇਖਣੇ ਵੀਡੀਓ